ਮੈਂ ਤਾਂ ਤੈਨੂੰ ਉਹੀ ਗੱਲ ਸੁਣਾਉਂਦਾ ਸੀਗਾ, ਮੈਂ ਕਿਹਾ ਵੀ ਕੁਦਰਤ ਜਿਹੜੀ ਆ ਉਹ ਭੇਦ ਨਹੀਂ ਕਰਦੀ ਕਿਸੇ ਨਾਲ।
ਨਹੀਂ ਕਰਦੀ।
ਉੱਥੇ ਲਿਖਿਆ ਹੁੰਦਾ ਨਾ, ਕਹਿੰਦਾ ਵੀ कुदरत भेद नहीं करती, जो लेती है सो देती है, जो बोएगा सो काटेगा, ये जग कर्मों की खेती है। जो कर्म तेरे पावन है, डूबेगी नहीं तेरी नाव कभी, तेरी बांह पकड़ने को वो भेष बदल के आएगा।
ਵਾਹ ਵੀ ਵਾਹ।
पता नहीं किस भेष में नारायण मिल जाएगा।
ਕਿਆ ਬਾਤ ਆ, ਡੱਬਵਾਲੀ ਮੈਨੂੰ ਤੇਰੇ ਕੋਲੋਂ ਮਿਲ ਗਿਆ ਥੋੜਾ ਥੋੜਾ, ਕਿਉਂਕਿ ਦਿਮਾਗ ਦੇ ਹਿਸਾਬ ਨਾਲ ਇਹ ਚੀਜ਼ ਨੇ ਕੈਚ ਕਰਨਾ। ਕਈ ਵਾਰੀ ਭਾਂਡਾ ਭਰ ਜਾਂਦਾ, ਫਿਰ ਉੱਤੇ ਦੀ ਵੀ ਨਿਕਲ ਜਾਂਦੀ ਆ।
ਬਿਲਕੁਲ।
ਉਹ ਗੱਲ ਆ, ਮੇਰਾ ਭਾਂਡਾ ਛੋਟਾ, ਚਿੜੀ ਵਾਲਾ ਦਿਲ ਆ, ਹਨਾ, ਤੁਹਾਡੇ ਨਾਲ ਮੈਂ ਸ਼ੇਰ ਬਣ ਜਾਂਦਾ ਵੀਰੇ।
ਚਲੋ, ਇਹ ਤਾਂ ਆਪਣੇ ਦਿਮਾਗ ਦੀ ਗੱਲ ਆ, ਕਿਸੇ ਨਾਲ ਕੋਈ ਵੱਡਾ ਨਹੀਂ ਹੁੰਦਾ। ਪਰਮਾਤਮਾ ਦੀ ਬਣਾਈ ਹੋਈ ਸ੍ਰਿਸ਼ਟੀ ਦੀ ਰਚਨਾ ਜਿਹੜੀ ਹੈਗੀ ਆ, ਇਹਦੀ ਸੇਵਾ ਕਰੋ, ਵਧੀਆ।
ਆਹੀ ਆਪਾਂ ਬਟੋਰਨਾ ਚਾਹੁੰਦੇ ਹਾਂ ਡੱਬਵਾਲੀ, ਵੀ ਸਾਨੂੰ ਕਿਤੇ ਉਹ ਜਿਵੇਂ ਗੇਮ ਮਾਰੀਓ ਚੱਲਦੀ ਹੁੰਦੀ ਹੈ ਨਾ, ਉਹਦੇ ਵਿੱਚ ਵੀ ਮੈਂ ਸਿਸਟਮ ਅੱਜ ਤੋਂ 30-35 ਸਾਲ ਪਹਿਲਾਂ ਦੇਖੀ ਹੋਈ ਹੈ ਤੇਰੇ ਸਾਹਮਣੇ। ਉਹਨੂੰ ਕਿੰਨੀਆਂ ਦਿੱਕਤਾਂ ਆਉਂਦਾ, ਉਹ ਇੱਕ ਆਪਣੇ ਮਹਿਬੂਬਾ ਕਹਿ ਲਾ, ਇੱਕ ਰੱਬ ਕਹਿ ਲਾ, ਮਾਂ ਕਹਿ ਲਾ, ਉਹਦੇ ਕੋਲ ਪਹੁੰਚਦਾ ਕਿ ਨਾ, ਉਹਨੂੰ ਕਿੰਨੀਆਂ ਦਿੱਕਤਾਂ ਆਉਂਦੀਆਂ ਨੇ, ਉਹਦੀ ਪਾਵਰ ਐਨਰਜੀ ਡਿੱਗ ਜਾਂਦੀ ਆ, ਸੱਤ ਸਟੇਜਾਂ ਉਹਨੇ ਪਾਰ ਕਰਨੀਆਂ ਹੁੰਦੀਆਂ ਨੇ, ਹਨਾ।
ਬਿਲਕੁਲ।
ਇੱਕ ਨੇ ਸੱਤ ਜਨਮ ਲੱਗ ਜਾਂਦੇ ਨੇ। ਮਹਾਂਪੁਰਸ਼ ਕਹਿੰਦੇ ਸੰਗਤ ਦੇ ਵਿੱਚ ਨਹੀਂ ਬੈਠਣਾ ਆਉਂਦਾ। ਵੱਡੀ ਗੱਲ, ਜਿਵੇਂ ਵਿਦਿਆਲਾ ਕੋਈ ਵੀ ਆ ਨਾ, ਉਹਦੇ ਵਿੱਚ ਬੱਚਾ ਉਹਨੂੰ ਡਿਸਪਲਿਨ ਨਹੀਂ ਆਉਂਦਾ ਹੈਗਾ, ਕਹਿ ਲਓ ਪੰਜਾਬੀ ਚ ਬੈਠਣਾ ਨਹੀਂ ਆਉਂਦਾ ਵੀ ਸਟੂਡੈਂਟ ਦੇ ਕੀ ਨਿਯਮ ਨੇ, ਉਹ ਟੀਚਰ ਕੋਲ ਕਿਵੇਂ ਸਮਝਦਾ, ਕਿਵੇਂ ਉਹ ਸਾਵਧਾਨ ਹੋਣਾ ਚਾਹੀਦਾ, ਕਿਵੇਂ ਉਹ ਵਿਸ਼ਰਾਮ ਹੋਣਾ ਚਾਹੀਦਾ, ਇਹ ਰੂਲ ਨੇ ਕਿ ਨਾ।
ਬਿਲਕੁਲ।
ਉਧਰੋਂ ਟੀਚਰ ਸਮਝ ਗਿਆ ਮੇਰਾ ਵਿਦਿਆਲਾ ਹੈ ਵੀ ਇਹਦੇ ਵਿੱਚ ਮੈਨੇ ਨਾਮ ਕਮਾਉਣਾ। ਨਾਮ ਕਿਹੜਾ ਕਮਾਉਣਾ? ਜਸ਼, ਕੀਰਤੀ।
ਠੀਕ।
ਹਨਾ?
ਠੀਕ ਹੈ।
ਉਹ ਸਕੂਲ ਦਾ ਨਾਮ ਟੀਚਰ ਤੇ ਸਟੂਡੈਂਟ ਤੇ ਡਿਪੈਂਡ ਕਰਦਾ ਨਾ, ਚਾਹੇ ਉਹ ਕੋਈ ਵੀ ਅਦਾਰਾ ਹੈ, ਗੌਰਮੈਂਟ ਆ, ਪ੍ਰਾਈਵੇਟ ਆ, ਹੈ ਤਾਂ ਤੇਰਾ ਕਹਿਣਾ ਰੂਲ ਆ।
ਹਾਂ, ਹੈ ਤਾਂ ਰੂਲ ਹੀ ਆ।
ਹੁਣ ਰੂਲ ਜਿਹੜਾ ਡਿਊਟੀ ਵਾਲਾ ਡਿਊਟੀ ਸਮਝ ਕੇ ਕਰੂ, ਜੇ ਉੱਥੇ ਟੈਨਸ਼ਨ ਕਰੇ ਚੋਰ ਆਜੂ, ਐਂ ਹੋ ਜੂ, ਮਾਲਕ ਮੈਨੂੰ ਕੀ ਕਹੂ, ਨਹੀਂ। ਤੇਰਾ ਕੰਮ ਆ ਡਿਊਟੀ, ਉੱਥੇ ਬੈਠ ਵੀ ਹਨਾ, ਡੰਡਾ ਖੜਕਾ, ਕੁਛ ਵੀ, ਚੋਰ ਦੇ ਨਾਲ ਲੜਨਾ, ਉਹਨੂੰ ਤਰੀਕੇ ਨਾਲ ਮਾਲਕ ਨੂੰ ਹਨਾ ਵਫਾਦਾਰੀ ਦਿਖਾ।
ਠੀਕ ਹੈ।
ਮੇਰੇ ਵਰਗਾ ਮਾਲਕ ਨੇ ਕੁੱਤਾ ਬੰਨਿਆ ਹੁੰਦਾ, ਮੈਂ ਵਫਾਦਾਰ ਤਾਂ ਹੈ ਹੀ ਨਹੀਂ, ਉਹ ਸੰਗਲ ਤੜਾਉਣ ਤੱਕ ਜਾਂਦਾ, ਮੇਰੇ ਮਾਲਕ ਨੂੰ ਠੇਸ ਨਾ ਪਹੁੰਚ ਜਾਵੇ।
ਨਹੀਂ, ਮਾਲਕ ਵੀ ਹਰੇਕ ਚੀਜ਼ ਨੂੰ ਕੰਟਰੋਲ ਕਰਦਾ, ਚਲੋ ਇਹ ਜ਼ਰੂਰੀ ਨਹੀਂ ਹੈਗਾ ਉਹਨੂੰ ਰੂਲ ਆਪਣੇ। ਗੱਲ ਇਹ ਆ ਵੀ ਜਦ ਕੁੱਤੇ ਦੇ ਗਲ 'ਚ ਕਿਸੇ ਦੇ ਵੀ ਪਟਾ ਪੈ ਗਿਆ ਤਾਂ ਦੂਜੇ ਨੂੰ ਪਤਾ ਹੁੰਦਾ ਵੀ ਕਿਸੇ ਦਾ ਰੱਖਿਆ ਹੋਇਆ, ਉਹ ਸੋਚ ਸਮਝ ਕੇ ਉਹਤੇ ਵਾਰ ਕਰੂਗਾ ਜਾਂ ਉਹਨੂੰ ਸੋਚ ਸਮਝ ਕੇ ਕਿਉਂਕਿ ਮਾਲਕ ਦਾ ਪਟਾ ਜਿਹੜਾ ਉਹਦੇ ਗਲ 'ਚ ਆ, ਉਹ ਬੜੀ ਵੱਡੀ ਗੱਲ ਆ।
ਸਾਨੂੰ ਵੱਡੀ ਆ, ਜਿਵੇਂ ਲੋਕ ਮੈਨੂੰ ਕਹਿੰਦੇ ਹੁੰਦੇ ਨੇ, ਹੁਣ ਮੈਂ ਪਾਉਂਦਾ ਨਹੀਂ ਨਾ, ਮੈਂ ਤਿਲਕ ਲਾਉਣਾ ਨਾ, ਤੇ ਉਹ ਕਹਿੰਦੇ ਵੀ ਆਹ ਮਾਲਾ ਦੇ ਦੇ, ਮੈਂ ਵੀ ਤੇਰੇ ਵਰਗਾ ਬਣ ਜੂ। ਮੈਂ ਕਿਹਾ ਵੀ ਇਹ ਤਾਂ ਮੁੱਲ ਦੀ ਆ, ਤੂੰ ਲੈ ਲਾ, 10 ਰੁਪਏ ਘੱਟ ਦੇ ਦੇ, ਜਿਵੇਂ ਕੰਪਨੀ ਕਹਿੰਦੀ ਆ ਵੀ ਚੱਲ ਗਿਆ,
ਠੀਕ। ਹਾਂ, ਠੀਕ ਆ।
ਫਿਰ ਮੰਨਦੇ ਨੀ ਗੇ। ਅਸੀਂ ਇਹੀ ਕਹਿੰਦੇ ਆ ਵੀ ਸਾਡੇ ਮਾਲਕ ਦਾ ਕੁੱਤਾ ਏ, ਸ਼ਨੀਦੇਵ ਦਾ ਏ, ਬਾਬੇ ਨਾਨਕ ਦਾ ਏ, ਕਾਲਾ ਪਟਾ ਏ ਕਾਲ ਦਾ, ਵਿੱਚ ਧਾਗਾ ਏ ਬਾਬੇ ਨਾਨਕ ਦਾ ਚਿੱਟਾ, ਕਿਉਂਕਿ ਉਹ ਚਿੱਟਾ ਏ, ਕਾਲਾ ਜਿਹੜਾ ਉਹ ਕਾਲ ਆ, ਇਹ ਤਾਂ ਮੰਨਦੇ ਹੋ, ਚਾਹੇ ਉਹ ਕਾਂ ਏ ਚਾਹੇ ਕੁਛ ਵੀ ਆ।
ਹੂੰ, ਬਿਲਕੁਲ। ਅਸੀਂ ਮੈਂ ਕਿਹਾ ਬਿਰਧ ਆਸ਼ਰਮ 'ਚ ਜਾ ਕੇ ਆਇਆ ਕਰੀਏ ਥੋੜਾ। ਉੱਥੇ ਸਾਰੇ ਜਿਹੜੇ ਓਲਡ ਏਜ ਹੁੰਦੇ ਆ, ਮਤਲਬ ਜਿਵੇਂ ਘਰੋਂ ਦੁਤਕਾਰੇ ਹੋਏ ਲਾਲਾ ਜਾਂ ਬੇਘਰੇ ਲਾਲਾ ਜਾਂ ਜਿਸ ਤਰ੍ਹਾਂ ਦੇ ਵੀ ਮਰਜੀ, ਮਤਲਬ ਥੋੜਾ ਜਿਹਾ ਉਹਨਾਂ ਦੀ ਮਨ ਦੀ ਸ਼ਾਂਤੀ ਵਾਸਤੇ ਕੋਈ ਕਰਕੇ ਆਵੇ। ਜਿਵੇਂ ਇੱਕ ਉਹ ਯਤੀਮਖਾਨਾ ਪਰੇ ਹੈ, ਜਿਵੇਂ ਹੁਣ ਆਪਾਂ ਇੱਥੇ ਕੋਈ ਚੀਜ਼ ਬਣਾਉਂਦੇ ਆ, ਉੱਥੇ ਉਹਦਾ ਵੀ ਜਾ ਕੇ 10 ਮਿੰਟ ਲਾਇਆ ਏ ਜਾਂ ਘੰਟਾ ਲਾਇਆ ਏ, ਕੁਛ ਉਹਨਾਂ ਦੀ ਸੁਣਿਆ ਏ, ਕੁਛ ਉਹਨਾਂ ਨੂੰ ਸੁਣਾਇਆ।
ਇੱਕ ਦਿਨ ਰੱਖ ਲਾ, ਕੋਈ ਮੰਗਲਵਾਰ, ਸ਼ਨੀਵਾਰ, ਸ਼ੁੱਕਰਵਾਰ, ਕੋਈ ਵੀ, ਉਹ ਬਸ ਏਦਾਂ ਹੀ ਕਦੇ ਬਿਰਧ ਆਸ਼ਰਮ 'ਚ, ਕਦੇ ਪਿੰਗਲਵਾੜੇ 'ਚ, ਨੇਤਰਹੀਣ ਨੇ, ਤੇ ਬਾਕੀ ਆਪਣੇ ਕੋਲ ਹੈਂਡੀਕੈਪਡ ਦਾ ਕੋਈ ਬੰਦਾ ਹੋਵੇ, ਉਹ ਪੰਜਾਬ ਲੈਵਲ ਤੇ ਆਪਣੇ ਵੀਰ ਨੇ ਨਾ ਖੰਨੇ ਦੇ, ਗੁਰਦੀਪ ਤੇ ਜੈਂਟਾ ਗੁਰਜੰਟ, ਤੇ ਉਹ ਵਧੀਆ ਪਿੰਦਰਾ ਤੇਰੇ ਵਾਂਗੂ ਉਹ ਛੋਟੇ ਭਾਈ ਨੇ, ਮੰਨਦੇ ਨੇ।
ਚਲੋ ਵਧੀਆ ਗੱਲ ਆ।
ਉਹ ਤਾਂ ਕਹਿੰਦੇ ਵੀ ਨਾਲ ਲੈਕਚਰ ਦਿਆ ਕਰ। ਮੈਂ ਕਿਹਾ ਭਾਈ ਹੁਣ ਰੱਬ ਦਾ ਲੈਕਚਰ ਦੇਵਾਂਗੇ।
ਚਲੋ ਕਿਸੇ ਦੇ ਥਰੂ ਕਿਸੇ ਦਾ ਮਸਲਾ ਹੱਲ ਹੋਣਾ ਚਾਹੀਦਾ ਆਪਣਾ ਵੀ।
ਨਹੀਂ, ਉਹਨਾਂ ਨੂੰ ਆਪਾਂ ਕਿਹਾ ਵੀ ਜਿਹੜਾ ਉਹ ਮਰਜ਼ੀ ਲੈ ਲਓ, ਜੇ ਆਪਾਂ ਖੜੇ ਆ, ਸਰੀਰ ਆ ਤੁਹਾਡਾ, ਇਹ ਜਾਇਜ਼ ਹੈਗਾ।
ਸੂਰਿਆ ਗ੍ਰਹਿਣ ਆ ਰਿਹਾ ਜੀ ਸ਼ਨੀਵਾਰ ਨੂੰ, ਉਹਦੇ ਬਾਰੇ ਦੱਸੋ ਜੀ।
ਹਾਂਜੀ ਹਾਂਜੀ, ਜਿਹੜਾ ਸੂਰਿਆ ਗ੍ਰਹਿਣ ਆ, ਇਹ ਸ਼ਨੀਵਾਰ ਚ ਆ ਰਿਹਾ। ਜਿਹੜੀ ਗੱਲ ਆ, ਇਹ ਜਿਵੇਂ ਜਿਹੜੀਆਂ 12 ਰਾਸ਼ੀਆਂ ਨੇ, ਸ਼ਨੀ ਦੇਵ ਨੇ ਗ੍ਰਹਿਣ ਲਾਉਣਾ ਰਾਹੂ ਨਾਲ ਰਲ ਕੇ ਹਨਾ।
ਹਾਂਜੀ।
ਸ਼ਨੀ ਦੇਵ ਲਾਉਂਦੇ ਨੇ ਸੂਰਿਆ ਗ੍ਰਹਿਣ।
ਅੱਛਾ ਜੀ।
ਹਾਂ, ਵੱਡੀ ਗੱਲ ਇਹ ਆ, ਉਹਨਾਂ ਨੇ ਵਿਚਾਲੇ ਰਾਹੂ ਕਰਕੇ ਉਹਦੇ ਉੱਤੇ ਜਿਵੇਂ ਤੁਸੀਂ ਪਾਉਂਦੇ ਹੁੰਦੇ ਹੋ ਗ੍ਰਹਿਣ ਦਾ ਆਕਾਰ, ਸੂਰਜ ਕਾਲਾ ਅੱਧਾ ਜਾਂ ਪੂਰਾ ਢੱਕ ਲੈਂਦਾ, ਉਹ ਕਦੇ ਹੀ ਹੁੰਦਾ ਜਿਹੜਾ ਪੂਰਾ ਢੱਕਦਾ।
ਹਾਂਜੀ।
ਉਹ ਪਹਿਲਾਂ ਉਹਨਾਂ ਦੇ ਕਰਮਾਂ ਦੇ ਮੁਤਾਬਕ ਸੂਰਿਆ ਮਹਾਰਾਜ ਨੂੰ, ਉਹ ਤਾਂ ਉਹ ਗ੍ਰਹਿ ਨੇ ਸ਼ਨੀਦੇਵ, ਸੂਰਿਆ ਦੇਵ ਵੀ ਗ੍ਰਹਿ ਨੇ, ਕਿਉਂਕਿ ਉਹ ਫਿਰ ਕੁਛ ਨਾ ਕੁਛ ਸ਼ਨੀਦੇਵ ਉਹਨਾਂ ਨੂੰ ਸਮਝਾਉਂਦੇ ਨੇ ਸੂਰਜ ਨੂੰ ਨਾ, ਆਪਣੇ ਪਿਤਾ ਨੂੰ, ਵੀ ਪਿਤਾ ਜੀ ਇਹ ਅਸੂਲ ਸੂਰਜ ਦੇ ਗ੍ਰਹਿਾਂ ਦੇ ਵਿੱਚ ਨਹੀਂ ਆਉਂਦਾ ਨਾ। ਹਰ ਇੱਕ ਬੰਦਾ ਇੱਕ ਦੂਜੇ ਨੂੰ ਟੌਰਚ ਕਰਦਾ, ਭੈੜੀ ਅੱਖ ਨਾਲ ਦੇਖਦਾ, ਤੇ ਉਹਦੇ ਵਿੱਚ ਆਇਆ ਵੀ ਜਿਹੜਾ ਗ੍ਰਹਿਣ ਦੇ ਵਿੱਚ ਅੰਨੇ ਝੋਟੇ ਦਾ ਦਾਨ ਜਿਵੇਂ ਆਪਾਂ ਮੰਨਦੇ ਆ, ਉਹਦੇ ਵਿੱਚ ਦਾਨ ਦਿੱਤਾ ਜਾਂਦਾ ਆਪਣਾ ਤੁਲਾ ਦਾਨ, ਕਣਕ। ਮੈਂ ਇਹ ਨਹੀਂ ਕਹਿੰਦਾ ਮੈਨੂੰ ਦਓ, ਕਿਤੇ ਵੀ ਉਹ ਜਦੋਂ ਗ੍ਰਹਿਣ ਦਾ ਮੱਧ ਕਾਲ ਆਉਂਦਾ, ਐਂਡ ਤੇ ਉਹਨੂੰ ਹੱਥ ਲਾ ਕੇ ਸ਼ੁਰੂ ਤੇ ਉਹਨੂੰ ਤਿਆਰ ਕਰਕੇ ਰੱਖ ਦੇਣਾ। ਉਹ ਫਿਰ ਜਿੰਨਾ ਵਜਨ ਆ ਓਨਾ ਹੀ ਹੋਣਾ ਚਾਹੀਦਾ, ਮਤਲਬ ਵਜਨ ਤੁਲਾ ਦਾਨ। ਨੌ ਗ੍ਰਹਿਾਂ ਦਾ ਸਰਨੋਂ ਦੁਨੀਆ ਨੂੰ ਸਾਰਿਆਂ ਨੂੰ ਪਤਾ, ਲਗਭਗ ਚਾਰ ਧਰਮ, ਪੰਜਵੇਂ ਗੁਰੂ ਗ੍ਰੰਥ ਸਾਹਿਬ ਦੇ ਜੋ ਵੀ ਹੈ ਨਾ ਇਨਸਾਨ ਨੇ, ਵੀ ਜਿਹੜਾ ਗ੍ਰਹਿਣ ਆ ਇਹ ਲੱਗਦਾ, ਇਹ ਹਿੰਦੂ ਧਰਮ ਦੇ ਵਿੱਚ ਇਹ ਲੱਗਦਾ, ਹੋਰ 'ਚ ਨਹੀਂ ਲੱਗਦਾ। ਪਰ ਅਨੁਭਵ ਉਹਨਾਂ ਦੇ ਜਿਹੜੇ ਪ੍ਰਭਾਵ ਨੇ, ਜਿਵੇਂ ਗੁਆਂਢੀਆਂ ਦੇ ਲੜਾਈ ਪੈਂਦੀ ਹੈ ਤਾਂ ਆਪਣੇ ਉੱਤੇ ਵੀ ਘਰ ਦੇ ਵਿੱਚ ਉਹਦੀਆਂ ਕਿਰਨਾਂ ਕਹਿ ਲਾ, ਸਮੈਲਿੰਗ ਕਹਿ ਲਾ ਨਾ,
ਹਾਂਜੀ। ਹਾਂਜੀ, ਅਸਰ ਪੈਂਦਾ ਜੀ।
ਅਸਰ ਪੈਂਦਾ। ਹੁਣ ਤੂੰ ਵਿਦਿਆਲੇ ਦਾ ਪਹਿਲਾ ਬੰਦਾ ਹੈ, ਤੈਨੂੰ ਮੈਂ ਸ਼ਾਬਾਸ਼ ਦਿੰਦਾ, ਇਹ ਪਾਉਣੀ ਆ ਤੈਂ। ਤੇ ਉਹਦੇ ਵਿੱਚ ਕੀ ਆ ਵੀ ਜਿਹੜਾ ਇਹ ਤੇਰੇ 'ਚ ਕਮੀ ਆ ਵੀ ਮਨ ਨੂੰ ਪੂਰਾ ਰਾਹੂ ਕਰਕੇ ਸਾਂਭ ਨਹੀਂ ਸਕਦਾ, ਪਰ ਫੇਰ ਵੀ ਰਿਟਰਨ ਮਾਰਨੀ, ਪਿੱਛੇ ਮੁੜਨਾ ਬੜੀ ਗੱਲ ਆ। ਉਹ ਤੇਰੇ ਦੇ ਵਿੱਚ ਕਲਾ ਏ ਜਿਹੜੀ ਮੇਨ ਰਾਸ਼ੀ, ਉਹਦੇ ਕਰਕੇ ਵੀ ਆਪਾਂ ਪਾ ਰਹੇ ਆ ਨਾ। ਨੌ ਗ੍ਰਹਿ ਨੇ, ਸੱਤ ਗ੍ਰਹਿ, ਦੋ ਛਾਇਆ ਨੇ ਨਾ ਰਾਹੂ ਕੇਤੂ, ਉਹਨਾਂ ਦੇ ਮੁਤਾਬਕ ਹੀ ਸਰੀਰ ਨੇ ਚੱਲਣਾ। ਆਪਾਂ ਹੰਕਾਰ ਕੇ ਨਹੀਂ ਪਾਉਂਦੇ ਵੀ ਹਾਂ ਵੀ ਸਾਡਾ ਸਹੀ ਚੱਲਦਾ, ਇਹ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ ਜਿਹਦਾ ਕਦੋਂ ਸਮਾਂ ਵਧੀਆ ਆਉਣਾ। ਜਿਵੇਂ ਕੁੰਭ ਰਾਸ਼ੀ ਆ, ਆਪਾਂ ਨੇ 4-5 ਮੇਨ ਨੇ, ਉਹਨਾਂ ਦੇ ਮੁਤਾਬਕ 12 ਰਾਸ਼ੀਆਂ ਨੇ ਬਦਲਣਾ। ਜੇ ਅਸੂਲਾਂ ਦੇ ਹਿਸਾਬ ਨਾਲ ਅਸੂਲ ਸਹੀ ਨੇ ਤਾਂ ਤੁਹਾਨੂੰ ਗ੍ਰਹਿ ਤੱਤ ਬਾਬਾ ਨਾਨਕ ਵੀ ਦਊਗਾ ਨਾ।
ਗ੍ਰਹਿਣ ਤੇ ਅਗਲੇ ਦਿਨ ਨਵਰਾਤਰੇ ਸ਼ੁਰੂ ਹੋ ਰਹੇ ਨੇ ਐਤਵਾਰ।
ਨਵਰਾਤਰੇ ਦੇ ਵਿੱਚ ਜਿਹੜੀ ਮਹਾਮਾਈ ਆ ਪਾਰਵਤੀ, ਨੌਵੇਂ ਰੂਪ ਨੇ ਨਵਰਾਤਰੇ, ਚੇਤ ਦੇ ਨੇ ਨਾ, ਪਹਿਲਾ ਮਹੀਨਾ ਇਹ ਸਾਲ ਦਾ, ਉਹਦੇ ਕਰਕੇ ਕਾਲੇ ਕੁੱਤੇ ਨੂੰ ਜਾਂ ਡੱਬ ਖੜੱਬੇ ਨੂੰ ਜਿਹੋ ਜਿਹਾ ਵੀ ਮਿਲਦਾ ਉਹਨੂੰ ਭੋਜਨ ਛਕਾਓ ਨੌ ਨਰਾਤੇ, ਨੌ ਗ੍ਰਹਿ ਸਹੀ ਚੱਲਣਗੇ।
ਹਾਂਜੀ। ਹਾਂ। ਹਾਂ। ਹਾਂਜੀ। ਅੱਛਾ ਜੀ।
ਇੱਛਾ ਭਾਵਨਾ ਨਾਲ ਪਾਉਣੀ ਆ ਵੀ ਇਹ ਦਾਨ ਆ, ਮੈਨੂੰ ਦੇਈ ਨਾ, ਜਿਹਦਾ ਫਲ ਦੇਈ ਬਾਅਦ 'ਚ। ਜੇ ਤੈਨੂੰ ਚੰਗਾ ਲੱਗਿਆ ਇਹ ਕਹਿ ਕੇ ਨੰਬਰ ਫੋਨ ਬੋਲਣਾ।